ਮਨਿੰਦਰ ਲਈ ਇਹ ਸਾਲ ਬਹੁਤ ਹੀ ਮਹੱਤਵਪੂਰਨ ਸੀ, ਕਿਉਂਕਿ ਇਸ ਸਾਲ ਉਹਦੀ ਪਿਆਰੀ ਬੇਟੀ ਮਹਿਰੀਨ ਦਾ ਵਿਆਹ ਸੀ। ਇਸ ਸਾਲ ਦੇ ਅਖੀਰ ਵਿੱਚ ਯੂਨੀਅਨ ਦੇ ਇਲੈਕਸ਼ਨ ਸਨ। ਜਨਰਲ ਸਾਹਿਬ ਦੇ ਬੇਟੇ ਦੀ ਪੋਸਟਿੰਗ ਜਲਦੀ ਆ ਗਈ, ਕਿਉਂਕਿ ਉਹਦੀ ਪ੍ਰਮੋਸ਼ਨ ਹੋ ਗਈ ਸੀ, ਉਹ ਮੇਜਰ ਬਣ ਗਿਆ ਸੀ। ਜਨਰਲ ਸਾਹਿਬ ਨੇ ਵਿਆਹ ਦੀ ਤਰੀਕ ਪੱਕੀ ਕਰ ਲਈ। ਮੈਂ ਇਹ ਸੋਚਦਾ ਕਿ ਲਾਕਰ ਵਾਲੇ ਪੈਸਿਆਂ ਵਿੱਚੋਂ 10 ਲੱਖ ਦੀ FD ਕਰਵਾ ਦਿੰਦੇ ਹਾਂ, ਕਾਰਾਂ ਤਾਂ ਪਹਿਲਾਂ ਹੀ ਉਹਨਾਂ ਕੋਲ ਤਿੰਨ ਨੇ, ਮਨਿੰਦਰ ਨੇ ਹਰਮੀਤ ਨੂੰ ਕਿਹਾ। ਬਿਲਕੁਲ ਸਹੀ ਕਿਹਾ ਤੁਸੀਂ। ਮੈਂ ਵੀ ਭੈਣ ਜੀ ਨੂੰ ਕਾਰ ਬਾਰੇ ਪੁੱਛਿਆ ਸੀ, ਉਹ ਕਹਿੰਦੇ ਕਾਰ ਤਾਂ ਬੇਟੇ ਨੇ ਸਾਲ ਪਹਿਲਾਂ ਹੀ ਨਵੀਂ ਲਈ ਹੈ, ਪਰ ਮੈਂ ਸੋਚਦੀ ਹਾਂ 5-5 ਲੱਖ ਦੀਆਂ ਦੋ ਕਰਵਾ ਦਿਓ, ਕਿਉਂਕਿ ਉਹਨਾਂ ਰਿਸੈਪਸ਼ਨ ਵੀ ਕਰਨੀ ਹੈ, ਇੱਕ FD ਉਦੋਂ ਚਾਹੀਦੀ ਹੈ, ਹਰਮੀਤ ਨੇ ਸਲਾਹ ਦਿੱਤੀ। ਵਧੀਆ ਆਈਡੀਆ ਹੈ, ਮਨਿੰਦਰ ਨੇ ਹਰਮੀਤ ਦੇ ਮੋਢੇ 'ਤੇ ਪਿਆਰ ਨਾਲ ਹੱਥ ਰੱਖਦਿਆਂ ਹਾਮੀ ਭਰੀ। ਮਨਿੰਦਰ ਨੇ ਮਹਿਰੀਨ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਵਾ ਕੇ 5-5 ਲੱਖ ਦੀਆਂ ਦੋ FDs ਕਰਵਾ ਦਿੱਤੀਆਂ। 10 ਲੱਖ ਰੁਪਏ ਉਹ ਘਰ ਲੈ ਆਏ ਤੇ 5 ਲੱਖ ਰੁਪਏ ਲਾਕਰ ਵਿੱਚ ਹੀ ਰਹਿਣ ਦਿੱਤੇ। ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਹਰਮੀਤ ਨੇ ਜਨਰਲ ਸਾਹਿਬ ਦੀ ਪਤਨੀ ਨਾਲ ਮਿਲ ਕੇ ਸਾਰੇ ਕੱਪੜਿਆਂ ਦੀ ਅਤੇ ਗਹਿਣਿਆਂ ਦੀ ਸ਼ਾਪਿੰਗ ਕੀਤੀ। ਹੌਲੀ-ਹੌਲੀ ਹਰਮੀਤ ਨੇ ਘਰ ਵਾਲੇ ਦੇ ਲਾਕਰ ਵਾਲੇ ਸਾਰੇ ਪੈਸੇ ਖਰਚ ਲਏ। ਮਨਿੰਦਰ ਨੇ ਵੀ ਮਨ੍ਹਾ ਨਹੀਂ ਕੀਤਾ। ਕੁੜੀ ਦਾ ਵਿਆਹ ਕਿਹੜਾ ਰੋਜ਼-ਰੋਜ਼ ਕਰਨਾ ਸੀ। ਹਰਮੀਤ ਦੇ ਦਿਲ ਦੇ ਸਾਰੇ ਅਰਮਾਨ ਪੂਰੇ ਕੀਤੇ। ਵਿਆਹ ਤੋਂ ਇੱਕ ਦਿਨ ਪਹਿਲਾਂ ਘਰ ਮਹਿੰਦੀ ਦੀ ਰਸਮ ਹੋਈ। ਰਾਤ ਨੂੰ ਜਾਗੋ ਕੱਢੀ ਗਈ। ਸਾਰੇ ਰਿਸ਼ਤੇਦਾਰ ਆ ਗਏ ਸਨ। ਮਨਿੰਦਰ ਨੇ ਸਭ ਦੇ ਰਹਿਣ ਲਈ ਯੂਨੀਵਰਸਿਟੀ ਵਿੱਚ ਕਮਰੇ ਬੁੱਕ ਕਰਵਾਏ। ਕੁਝ ਕੁ ਰਿਸ਼ਤੇਦਾਰਾਂ ਲਈ ਹੋਟਲ ਬੁੱਕ ਕਰਵਾਇਆ। ਬਹੁਤ ਹੀ ਵਧੀਆ ਪੈਲਸ ਵਿੱਚ ਵਿਆਹ ਹੋਇਆ। ਸਾਰੇ ਇੰਤਜ਼ਾਮ ਵਧੀਆ ਸਨ। ਮਨਿੰਦਰ ਨੇ ਵੀ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਬਰਾਤ ਵਿੱਚ ਆਈਆਂ ਬਹੁਤੀਆਂ ਲੇਡੀਜ਼ ਸ਼ਰਾਬ ਪੀ ਰਹੀਆਂ ਸਨ। ਮਨਿੰਦਰ ਅਤੇ ਹਰਮੀਤ ਦੇ ਰਿਸ਼ਤੇਦਾਰ ਇਹ ਵੇਖ ਕੇ ਹੈਰਾਨ ਹੋ ਰਹੇ ਸਨ, ਪਰ ਜਨਰਲ ਸਾਹਿਬ ਦੀ ਮਿਸਿਜ਼ ਨੇ ਵਿਆਹ ਵਾਲੇ ਦਿਨ ਸ਼ਰਾਬ ਨਹੀਂ ਪੀਤੀ। ਸਾਡੀ ਬੇਟੀ ਕਿੰਨੀ ਪਿਆਰੀ ਲੱਗ ਰਹੀ ਹੈ, ਜਨਰਲ ਸਾਹਿਬ ਨੇ ਤੇ ਉਹਨਾਂ ਦੀ ਪਤਨੀ ਨੇ ਮਨਿੰਦਰ ਨੂੰ ਕਿਹਾ, ਜੋ ਇੱਕ ਟੱਕ ਬੱਚਿਆਂ ਨੂੰ ਵੇਖ ਰਿਹਾ ਸੀ। ਬੇਟਾ ਵੀ ਬਹੁਤ ਸੋਹਣਾ ਲੱਗ ਰਿਹਾ, ਮਨਿੰਦਰ ਨੇ ਕਿਹਾ। ਉਹਦੀ ਦਮਦਾਰ ਆਵਾਜ਼ ਵਿੱਚ ਅੱਜ ਸੋਗ ਸੀ। ਧੀ ਦਾ ਬਾਪ ਜੋ ਠਹਿਰਿਆ। ਵਾਹਿਗੁਰੂ ਬੱਚਿਆਂ ਨੂੰ ਹਮੇਸ਼ਾ ਖੁਸ਼ ਰੱਖਣ, ਜਨਰਲ ਸਾਹਿਬ ਦੀ ਪਤਨੀ ਨੇ ਕਿਹਾ। ਮੇਰੀ ਬੇਟੀ ਸ਼ਾਇਦ ਤੁਹਾਡੇ ਤੌਰ ਤਰੀਕੇ ਨਾ ਜਾਣਦੀ ਹੋਵੇ, ਤੁਸੀਂ ਪਿਆਰ ਨਾਲ ਸਮਝਾ ਦੇਣਾ ਭੈਣ ਜੀ, ਸਮਝਦਾਰ ਹੈ, ਜਲਦੀ ਸਿੱਖ ਜਾਏਗੀ, ਮਨਿੰਦਰ ਨੇ ਥੋੜ੍ਹਾ ਭਾਵੁਕ ਹੋ ਕੇ ਮਹਿਰੀਨ ਦੀ ਸੱਸ ਨੂੰ ਕਿਹਾ। ਓਹੋ ਵੀਰ ਜੀ, ਮਹਿਰੀਨ ਹੁਣ ਸਾਡੀ ਬੱਚੀ ਹੈ, ਅਸੀਂ ਮੰਗ ਕੇ ਲਈ ਹੈ ਤੁਹਾਡੇ ਕੋਲੋਂ, ਤੁਸੀਂ ਫਿਕਰ ਨਹੀਂ ਕਰਨਾ ਬਸ, ਜਨਰਲ ਸਾਹਿਬ ਦੀ ਪਤਨੀ ਨੇ ਕਿਹਾ। ਸ਼ਾਮ ਦੇ ਵਕਤ ਡੋਲੀ ਤੋਰਨ ਦੇ ਸਮੇਂ ਮਨਿੰਦਰ ਬਹੁਤ ਭਾਵੁਕ ਹੋ ਗਿਆ। ਉਸ ਦੀਆਂ ਅੰਦਰੋਂ ਆਂਦਰਾਂ ਵਲੂੰਧਰੀਆਂ ਗਈਆਂ। ਅੱਜ ਉਹ ਸਹਿਜ ਤੋਂ ਬਾਅਦ ਦੂਜੀ ਵਾਰ ਅੰਦਰੋਂ ਟੁੱਟਿਆ ਸੀ। ਉਹਦੀ ਪਿਆਰੀ ਬੇਟੀ ਅੱਜ ਉਹਦਾ ਘਰ ਛੱਡ ਕੇ ਜਾ ਰਹੀ ਸੀ।
ਜਨਰਲ ਸਾਹਿਬ, ਕੋਈ ਕਮੀ ਰਹਿ ਗਈ ਹੋਵੇ ਤਾਂ ਛੋਟਾ ਭਰਾ ਸਮਝ ਕੇ ਮਾਫ਼ ਕਰ ਦੇਣਾ, ਮਨਿੰਦਰ ਨੇ ਜਨਰਲ ਸਾਹਿਬ ਨੂੰ ਕਿਹਾ। ਭਾਅ ਜੀ, ਇੰਨਾ ਸੋਹਣਾ ਅਰੇਂਜਮੈਂਟ ਕੀਤਾ ਤੁਸੀਂ, ਕਿਤੇ ਕੋਈ ਕਮੀ ਨਹੀਂ ਸੀ। ਮਾਨ ਸਾਹਿਬ, ਆਨੰਦ ਆ ਗਿਆ, ਬਹੁਤ ਅੱਛਾ ਲੱਗਿਆ। ਮੈਂ ਤਾਂ ਆਪ ਇਹ ਕਹਿਣਾ ਸੀ ਵੀ ਜੇ ਸਾਡੇ ਤੋਂ ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ, ਜਨਰਲ ਸਾਹਿਬ ਨੇ ਮਨਿੰਦਰ ਨੂੰ ਜੱਫੀ ਪਾ ਕੇ ਕਿਹਾ। ਅਰਸ਼ ਮਹਿਰੀਨ ਦਾ ਅਟੈਚੀ ਤੇ ਕੁਝ ਹੋਰ ਕੀਮਤੀ ਸਮਾਨ ਲੈ ਕੇ ਉਹਦੇ ਨਾਲ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ, ਸਿਰਫ ਹਰਮੀਤ ਦੀ ਨਾਨੀ ਹੀ ਘਰ ਆਈ। ਮਨਿੰਦਰ ਦੇ ਪਿਤਾ ਜੀ ਵੀ ਮਾਂ ਦੇ ਬਿਮਾਰ ਹੋਣ ਕਰਕੇ ਵਿਆਹ 'ਤੇ ਨਹੀਂ ਆਏ ਸਨ। ਭਰਾ ਅਤੇ ਉਹਦੇ ਪਰਿਵਾਰ ਨੇ ਮਾਂ ਕੋਲ ਪਿਤਾ ਜੀ ਨੂੰ ਛੱਡ ਦਿੱਤਾ ਸੀ। ਵਿਆਹ ਵਿੱਚ ਆਪਣੀ ਮਾਂ-ਬਾਪ ਦੀ ਕਮੀ ਮਨਿੰਦਰ ਨੂੰ ਬਹੁਤ ਮਹਿਸੂਸ ਹੋ ਰਹੀ ਸੀ। ਉਸਨੇ ਸਹਿਜ ਨੂੰ ਵੀ ਕਈ ਵਾਰ ਯਾਦ ਕੀਤਾ। ਅਗਲੇ ਦਿਨ ਰਿਸੈਪਸ਼ਨ ਸੀ। ਜਨਰਲ ਸਾਹਿਬ ਦਾ ਪ੍ਰੋਗਰਾਮ ਵੀ ਬਹੁਤ ਵਧੀਆ ਸੀ। ਸਭ ਰਿਟਾਇਰ ਫੌਜੀ ਅਫਸਰ ਪਰਿਵਾਰਾਂ ਸਮੇਤ ਆਏ ਹੋਏ ਸਨ। ਉਸ ਦਿਨ ਵੀ ਮਹਿਰੀਨ ਬਹੁਤ ਸੋਹਣੀ ਲੱਗ ਰਹੀ ਸੀ। ਇਹ ਪਾਰਟੀ ਦੇਰ ਰਾਤ ਤੱਕ ਚੱਲੀ। ਜਨਰਲ ਸਾਹਿਬ ਤੇ ਉਹਨਾਂ ਦੀ ਪਤਨੀ ਨੇ ਫਲੋਰ 'ਤੇ ਗਜ਼ਬ ਦਾ ਡਾਂਸ ਕੀਤਾ। ਉਸ ਦਿਨ ਜਨਰਲ ਸਾਹਿਬ ਦੀ ਪਤਨੀ ਨੇ ਵੀ ਪੈਗ ਲਾਏ ਸਨ। ਵੀਰ ਜੀ, ਤੁਸੀਂ ਸ਼ਰਾਬ ਨਹੀਂ ਪੀਂਦੇ? ਉਸਨੇ ਮਨਿੰਦਰ ਨੂੰ ਖਾਲੀ ਹੱਥ ਖੜ੍ਹਾ ਵੇਖ ਹੈਰਾਨ ਹੋ ਕੇ ਪੁੱਛਿਆ। ਇਸ ਤੋਂ ਪਹਿਲਾਂ ਕਿ ਮਨਿੰਦਰ ਕੁਝ ਬੋਲਦਾ, ਹਰਮੀਤ ਨੇ ਪਹਿਲਾਂ ਹੀ ਜਵਾਬ ਦੇ ਦਿੱਤਾ। ਨਹੀਂ ਪੀਂਦੇ ਹਨ ਜੀ, ਪਰ ਡਾਕਟਰ ਨੇ ਹੁਣ ਕੁਝ ਸਮੇਂ ਲਈ ਮਨ੍ਹਾ ਕੀਤੀ ਹੈ, ਪਰ ਅੱਜ ਜ਼ਰੂਰ ਪੀਣਗੇ, ਹਰਮੀਤ ਨੇ ਕਿਹਾ। ਮਨਿੰਦਰ ਨੇ ਹਰਮੀਤ ਵੱਲ ਘੂਰ ਕੇ ਵੇਖਿਆ। Oh, that's good. Waiter, come here. Mehreen ਦੀ ਸੱਸ ਨੇ ਵੇਟਰ ਨੂੰ ਆਵਾਜ਼ ਲਾ ਕੇ ਮਨਿੰਦਰ ਦੇ ਹੱਥ ਪੈਗ ਫੜਾ ਦਿੱਤਾ। ਉਸਨੇ ਜਨਰਲ ਸਾਹਿਬ ਨੂੰ ਇਸ਼ਾਰੇ ਨਾਲ ਬੁਲਾ ਕੇ ਮਨਿੰਦਰ ਨਾਲ ਪੈਗ ਚੀਅਰਸ ਕਰਵਾਇਆ। ਬੱਚਿਆਂ ਦੇ ਨਵੇਂ ਜੀਵਨ ਦੀ ਸ਼ੁਰੂਆਤ ਲਈ, ਜਨਰਲ ਸਾਹਿਬ ਨੇ ਮਨਿੰਦਰ ਦੇ ਗਿਲਾਸ ਵਿੱਚ ਨਾਲ ਗਿਲਾਸ ਮਿਲਾਉਂਦੇ ਕਿਹਾ। ਮਨਿੰਦਰ ਨੇ ਉਹਨਾਂ ਦੇ ਸਾਹਮਣੇ ਗਿਲਾਸ ਵਿੱਚੋਂ ਇੱਕ ਸਿਪ ਕੀਤੀ। ਮਨਿੰਦਰ ਹਰਮੀਤ ਨੂੰ ਘੂਰ ਰਿਹਾ ਸੀ ਵੀ ਆਹ ਨਵਾਂ ਪੰਗਾ ਕੀ ਪਾ ਦਿੱਤਾ। ਹਰਮੀਤ ਹੱਸ ਕੇ ਕਹਿੰਦੀ, ਇਹ ਪੀਣੀ ਵੀ ਸਿੱਖੋ ਹੁਣ। ਕੱਲ੍ਹ ਨੂੰ ਉਹ ਘਰੇ ਆਇਆ ਕਰਨਗੇ ਤਾਂ ਬਿਨ ਪਿਆਏ ਮੋੜ ਦਿਓਗੇ? ਹਰਮੀਤ ਨੇ ਕਿਹਾ। ਮਨਿੰਦਰ ਹੱਥ ਵਿੱਚ ਗਿਲਾਸ ਲਈ ਘੁੰਮਦਾ ਰਿਹਾ ਤੇ ਮੌਕਾ ਵੇਖ ਕੇ ਸ਼ਰਾਬ ਵਾਲਾ ਗਿਲਾਸ ਇੱਕ ਪਾਸੇ ਰੱਖ ਦਿੱਤਾ। ਉਸਨੇ ਸ਼ਰਾਬ ਨਹੀਂ ਪੀਤੀ। ਵਿਆਹ ਤੋਂ ਬਾਅਦ ਮਹਿਰੀਨ ਆਪਣੇ ਹਸਬੈਂਡ ਨਾਲ ਵੈਸਟ ਬੰਗਾਲ ਚਲੀ ਗਈ ਕਿਉਂਕਿ ਉਹਦੀ ਪੋਸਟਿੰਗ ਉੱਥੇ ਸੀ। ਉੱਧਰ ਮਨਿੰਦਰ ਯੂਨੀਅਨ ਦੀ ਵੋਟਾਂ ਵਿੱਚ ਬਿਜ਼ੀ ਹੋ ਗਿਆ। ਇਸ ਵਾਰ ਦੀਆਂ ਵੋਟਾਂ ਵਿੱਚ ਮਨਿੰਦਰ ਨੂੰ ਹਰਾਉਣ ਲਈ ਮੁਖੀ ਨੇ ਅੰਦਰ ਖਾਤੇ ਖੂਬ ਜ਼ੋਰ ਲਾਇਆ। ਉਸਨੇ ਆਪਣੇ ਅਫਸਰਾਂ ਨੂੰ ਕਿਹਾ ਵੀ ਤੁਹਾਡੇ ਅੰਡਰ ਕੰਮ ਕਰਨ ਵਾਲੇ ਮੁਲਾਜ਼ਮਾਂ ਤੋਂ ਵੋਟ ਮਨਿੰਦਰ ਦੇ ਵਿਰੋਧ ਵਿੱਚ ਪਵਾਓ, ਪਰ ਉਹ ਜ਼ਿਆਦਾ ਕਾਮਯਾਬ ਨਾ ਹੋ ਸਕੇ।
ਮਨਿੰਦਰ ਤੇ ਉਸ ਦੀ ਸਾਰੀ ਟੀਮ ਲਗਾਤਾਰ ਚੌਥੀ ਵਾਰ ਫਿਰ ਇਲੈਕਸ਼ਨ ਜਿੱਤ ਗਈ। ਅਗਲਾ ਸਾਲ ਚੜ੍ਹ ਗਿਆ। ਇਸ ਸਾਲ ਲੋਕ ਸਭਾ ਦੇ ਇਲੈਕਸ਼ਨ ਸਨ। ਸਾਲ ਦੇ ਸ਼ੁਰੂ ਵਿੱਚ ਹੀ ਮਨਿੰਦਰ ਦੀ ਇਲੈਕਸ਼ਨ ਡਿਊਟੀ ਆ ਗਈ। ਉਹ ਵੋਟਾਂ ਦੀ ਡਿਊਟੀ ਦੇ ਨਾਲ-ਨਾਲ ਮੁਲਾਜ਼ਮਾਂ ਦੇ ਕੰਮ ਵੀ ਕਰਵਾਉਂਦਾ। ਹਰਮੀਤ ਬੇਟੀ ਦਾ ਵਿਆਹ ਕਰਕੇ ਬਹੁਤ ਖੁਸ਼ ਸੀ। ਇੱਕ ਦਿਨ ਜਨਰਲ ਸਾਹਿਬ ਦਾ ਫੋਨ ਆਇਆ। "ਮੁਬਾਰਕਾਂ ਭਾਜੀ, ਤੁਸੀਂ ਨਾਨਾ ਬਣਨ ਵਾਲੇ ਹੋ ਤੇ ਮੈਂ ਦਾਦਾ," ਜਨਰਲ ਸਾਹਿਬ ਨੇ ਖੁਸ਼ਖਬਰੀ ਸੁਣਾਈ। "ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਸਰ ਜੀ," ਮਨਿੰਦਰ ਨੇ ਕਿਹਾ। "ਮੇਰੇ ਵੱਲੋਂ ਭੈਣ ਜੀ ਨੂੰ ਮੁਬਾਰਕਾਂ ਕਹਿਓ। ਬੱਚੇ ਵੀ ਐਤਵਾਰ ਨੂੰ ਆ ਰਹੇ ਹਨ ਲੁਧਿਆਣੇ। ਬੇਟੇ ਨੇ ਟ੍ਰੇਨਿੰਗ 'ਤੇ ਜਾਣਾ ਤੇ ਬੇਟੀ ਸਾਡੇ ਕੋਲ ਰਹੂ 5 ਮਹੀਨੇ," ਜਨਰਲ ਸਾਹਿਬ ਨੇ ਦੱਸਿਆ। ਮਨਿੰਦਰ ਨੇ ਫੋਨ ਕਰਕੇ ਇਹ ਖ਼ਬਰ ਹਰਮੀਤ ਨੂੰ ਦੱਸੀ। ਉਸ ਨੂੰ ਵੀ ਚਾਅ ਚੜ੍ਹ ਗਿਆ, ਉਹਦੀ ਬੇਟੀ ਆ ਰਹੀ ਹੈ। ਹਰਮੀਤ ਨੇ ਬੇਟੀ ਦੀ ਗੋਦ ਭਰਾਈ ਦੇ ਜੋ ਸ਼ਗਨ ਸਨ ਉਹ ਸਾਰੇ ਕੀਤੇ। ਮਹਿਰੀਨ ਆਪਣੇ ਸੱਸ ਸਹੁਰੇ ਕੋਲ ਰਹੀ। ਉਸ ਦਾ ਘਰਵਾਲਾ ਟ੍ਰੇਨਿੰਗ 'ਤੇ ਚਲਾ ਗਿਆ। ਮਹਿਰੀਨ, ਉਹਦੀ ਸੱਸ ਤੇ ਜਠਾਣੀ ਕਾਰ 'ਤੇ ਬਾਜ਼ਾਰ ਜਾਂਦੀਆਂ, ਹਰਮੀਤ ਨੂੰ ਮਿਲਣ ਆ ਜਾਂਦੀਆਂ। ਹਰਮੀਤ ਨੇ ਮਹਿਰੀਨ ਨੂੰ ਇਹਨਾਂ ਹਾਲਾਤਾਂ ਵਿੱਚ ਜ਼ਿਆਦਾ ਭੱਜ ਨੱਠ ਨਾ ਕਰਨ ਦੀ ਸਲਾਹ ਦਿੱਤੀ। ਪਰ ਮਹਿਰੀਨ ਦੀ ਸੱਸ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਕ ਸੀ। ਉਹ ਹਰ ਰੋਜ਼ ਬਾਜ਼ਾਰ ਘੁੰਮਣ ਨਿਕਲ ਜਾਂਦੀਆਂ। ਮਹਿਰੀਨ ਨੂੰ ਜ਼ਿਆਦਾ ਦੌੜ ਭੱਜ ਨਹੀਂ ਕਰਨੀ ਚਾਹੀਦੀ, ਭੈਣ ਜੀ ਵੀ ਗੱਲ ਨਹੀਂ ਮੰਨਦੇ, ਹਰਮੀਤ ਨੇ ਮਨਿੰਦਰ ਕੋਲ ਸ਼ਿਕਾਇਤ ਕਰਨੀ। ਉਹਨਾਂ ਨੂੰ ਵੀ ਤਾਂ ਫਿਕਰ ਹੈ ਆਪਣੇ ਬੱਚੇ ਦਾ, ਤੂੰ ਨਾ ਐਵੇਂ ਚਿੰਤਾ ਮਨ ਨੂੰ ਲਾਇਆ ਕਰ, ਮਨਿੰਦਰ ਨੇ ਕਿਹਾ। ਇੱਕ ਤਾਂ ਆਹ ਤੁਹਾਡੀ ਵੋਟਾਂ ਦੀ ਡਿਊਟੀ ਦਾ ਸਿਆਪਾ ਰਹਿੰਦਾ, ਨਹੀਂ ਬੰਦਾ ਉਹਨਾਂ ਦੇ ਘਰ ਜਾ ਕੇ ਸਮਝਾ ਹੀ ਆਏ, ਹਰਮੀਤ ਨੇ ਦੁਖੀ ਹੋ ਕੇ ਕਿਹਾ। ਬਸ ਹਫ਼ਤਾ ਰਹਿ ਗਿਆ, ਫਿਰ ਵਿਹਲੇ ਹੀ ਹਾਂ, ਮਨਿੰਦਰ ਨੇ ਕਿਹਾ। ਕਿੱਥੇ ਫਿਰ ਗਿਣਤੀ ਕਰਾਉਣ ਦਾ ਸਿਆਪਾ, ਹਰਮੀਤ ਨੇ ਕਿਹਾ। ਗਿਣਤੀ ਤਾਂ ਇੱਕ ਮਹੀਨੇ ਬਾਅਦ ਹੈ, ਮਨਿੰਦਰ ਨੇ ਕਿਹਾ। ਵੋਟਾਂ ਅਮਨ ਅਮਾਨ ਨਾਲ ਪੈ ਗਈਆਂ ਤੇ ਗਿਣਤੀ ਇੱਕ ਮਹੀਨੇ ਬਾਅਦ ਸੀ। ਮਹਿਰੀਨ ਦੀ ਪ੍ਰੈਗਨੈਂਸੀ ਤੀਸਰੇ ਮਹੀਨੇ ਵਿੱਚ ਸੀ। ਮਹੀਨੇ ਬਾਅਦ ਵੋਟਾਂ ਦੀ ਗਿਣਤੀ ਹੋਈ। ਸਭ ਕੰਮ ਠੀਕ ਠਾਕ ਹੋ ਗਿਆ ਸੀ। ਦੇਸ਼ ਵਿੱਚ 10 ਸਾਲਾਂ ਪੁਰਾਣੀ ਮਨਮੋਹਨ ਸਿੰਘ ਦੀ ਸਰਕਾਰ ਚਲੀ ਗਈ। ਨਰਿੰਦਰ ਮੋਦੀ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਬਣ ਗਏ। ਮਨਿੰਦਰ ਤੇ ਡਿਊਟੀ 'ਤੇ ਗਏ ਬਾਕੀ ਮੁਲਾਜ਼ਮ ਵਾਪਸ ਆਪਣੇ ਆਪਣੇ ਮਹਿਕਮਿਆਂ ਵਿੱਚ ਆ ਗਏ। ਇੱਕ ਦਿਨ ਸ਼ਾਮ ਕਰੀਬ 7 ਕੁ ਵਜੇ ਮਹਿਰੀਨ ਦਾ ਫੋਨ ਆਇਆ। ਉਹ ਰੋ ਰਹੀ ਸੀ। "ਪਾਪਾ, ਮੇਰਾ ਬੱਚਾ ਖਤਮ ਹੋ ਗਿਆ।" ਬਸ ਉਹ ਇੰਨਾ ਹੀ ਕਹਿ ਪਾਈ। ਉਹ ਬਹੁਤ ਰੋ ਰਹੀ ਸੀ। ਮਨਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਹਰਮੀਤ ਨੂੰ ਦੱਸਿਆ। ਸੁਣਦੇ ਸਾਰ ਉਹਦੀ ਵੀ ਚੀਕ ਨਿਕਲ ਗਈ। ਉਹਨਾਂ ਫਟਾਫਟ ਮਹਿਰੀਨ ਨੂੰ ਫੋਨ ਲਾਇਆ। ਫੋਨ ਉਹਦੀ ਜਠਾਣੀ ਨੇ ਰਿਸੀਵ ਕੀਤਾ। "ਮਹਿਰੀਨ ਬੇਟਾ," ਮਨਿੰਦਰ ਨੇ ਕਿਹਾ। "ਅੰਕਲ, ਮੈਂ ਬੋਲਦੀ ਹਾਂ," ਉਹਦੀ ਜਠਾਣੀ ਨੇ ਕਿਹਾ। "ਬੇਟਾ, ਤੁਸੀਂ ਹੋ ਕਿੱਥੇ ਇਸ ਵਕਤ?" ਮਨਿੰਦਰ ਨੇ ਪੁੱਛਿਆ। "ਅੰਕਲ, ਅਸੀਂ ਸਕੈਨ ਵਾਲੇ ਡਾਕਟਰ ਕੋਲ ਹਾਂ," ਉਸਨੇ ਜਵਾਬ ਦਿੱਤਾ।
ਅਸੀਂ ਵੀ ਆਏ ਬੇਟਾ, 5 ਮਿੰਟ ਵਿੱਚ, ਮਨਿੰਦਰ ਨੇ ਕਾਰ ਸਟਾਰਟ ਕਰਦੇ ਕਿਹਾ। ਮਨਿੰਦਰ ਤੇ ਹਰਮੀਤ ਉੱਥੇ ਪਹੁੰਚੇ ਤਾਂ ਮਹਿਰੀਨ ਕਾਰ ਵਿੱਚ ਬੈਠੀ ਰੋ ਰਹੀ ਸੀ। ਹਰਮੀਤ ਨੇ ਭੱਜ ਕੇ ਉਸ ਨੂੰ ਸੰਭਾਲਿਆ। ਮੰਮੀ, ਸਕੈਨ ਵਾਲਾ ਡਾਕਟਰ ਕਹਿੰਦਾ ਬੱਚਾ ਖਤਮ ਹੋ ਗਿਆ। ਮਹਿਰੀਨ ਜ਼ਿਆਦਾ ਨਾ ਬੋਲ ਸਕੀ। ਸਾਹਮਣੇ ਉਹਦੀ ਜਠਾਣੀ ਰਿਪੋਰਟ ਲੈ ਕੇ ਆ ਰਹੀ ਸੀ। ਉਸ ਨੂੰ ਵੇਖਦੇ ਹੀ ਮਨਿੰਦਰ ਨੇ ਕਿਹਾ, ਬੇਟਾ ਤੁਸੀਂ ਜਲਦੀ ਮੇਰੇ ਪਿੱਛੇ ਆਓ, ਡਾਕਟਰ ਕੋਲ ਚੱਲਦੇ ਹਾਂ, ਮਨਿੰਦਰ ਨੇ ਕਾਰ ਮੋੜਦੇ ਕਿਹਾ। ਉਹ ਮਹਿਰੀਨ ਨੂੰ ਵੇਖ ਨਹੀਂ ਸਕਦਾ ਸੀ। ਮਨਿੰਦਰ ਅੱਗੇ ਅੱਗੇ ਤੇ ਤਿੰਨੋਂ ਦੂਸਰੀ ਕਾਰ ਵਿੱਚ ਪਿੱਛੇ ਪਿੱਛੇ ਚੱਲ ਪਏ। 10 ਮਿੰਟ ਵਿੱਚ ਉਹ ਡਾਕਟਰ ਦੇ ਕੋਲ ਪਹੁੰਚ ਗਏ। ਮਨਿੰਦਰ ਨੇ ਰਸਤੇ ਵਿੱਚੋਂ ਹੀ ਡਾਕਟਰ ਨੂੰ ਫੋਨ ਕਰ ਦਿੱਤਾ ਸੀ। ਹਸਪਤਾਲ ਪਹੁੰਚਦੇ ਹੀ ਮਨਿੰਦਰ ਆਪਣੀ ਕਾਰ ਵਿੱਚੋਂ ਨਿਕਲਿਆ। ਉਸਨੇ ਸਟ੍ਰੈਚਰ ਦਾ ਇੰਤਜ਼ਾਰ ਵੀ ਨਹੀਂ ਕੀਤਾ। ਮਹਿਰੀਨ ਨੂੰ ਗੋਦੀ ਵਿੱਚ ਚੱਕ ਕੇ ਅੰਦਰ ਨੂੰ ਭੱਜ ਲਿਆ। ਸਾਹਮਣੇ ਡਾਕਟਰ ਤੇ ਉਹਦੀ ਟੀਮ ਖੜ੍ਹੀ ਸੀ। ਉਹਨਾਂ ਮਹਿਰੀਨ ਨੂੰ ਸਟ੍ਰੈਚਰ 'ਤੇ ਪਾਇਆ ਤੇ ਅੰਦਰ ਵੱਲ ਚੱਲ ਪਏ। ਮਹਿਰੀਨ ਨੇ ਮਨਿੰਦਰ ਦਾ ਹੱਥ ਫੜਿਆ ਹੋਇਆ ਸੀ। ਉਹ ਵੀ ਨਾਲ ਨਾਲ ਜਾ ਰਿਹਾ ਸੀ, ਪਰ ਇੱਕ ਦਰਵਾਜ਼ੇ ਤੋਂ ਅੱਗੇ ਉਹ ਵੀ ਨਹੀਂ ਸੀ ਜਾ ਸਕਦਾ ਸੀ। ਜਨਰਲ ਸਾਹਿਬ ਵੀ ਆ ਗਏ। ਮੇਰੀ ਬੇਟੀ ਠੀਕ ਹੈ? ਉਹਨਾਂ ਨੇ ਆਉਂਦੇ ਹੀ ਪੁੱਛਿਆ। ਪਤਾ ਨਹੀਂ, ਅੰਦਰ ਲੈ ਗਏ ਜੀ, ਮਨਿੰਦਰ ਇਹ ਕਹਿ ਕੇ ਰੋਣ ਲੱਗ ਗਿਆ। ਜਨਰਲ ਸਾਹਿਬ ਨੇ ਮਨਿੰਦਰ ਨੂੰ ਜੱਫੀ ਵਿੱਚ ਲੈ ਕੇ ਹੌਸਲਾ ਦਿੱਤਾ। ਮਹਿਰੀਨ ਦਾ ਬੱਚਾ 12 ਘੰਟੇ ਪਹਿਲਾਂ ਹੀ ਖਤਮ ਹੋ ਗਿਆ ਸੀ। ਡਾਕਟਰ ਨੇ ਬੜੀ ਮੁਸ਼ਕਲ ਨਾਲ ਮਹਿਰੀਨ ਦੀ ਅਬੋਰਸ਼ਨ ਕੀਤੀ। ਦੋਨੋਂ ਪਰਿਵਾਰ ਬਹੁਤ ਦੁਖੀ ਸਨ। ਮਹਿਰੀਨ ਨੂੰ ਹਸਪਤਾਲ ਤੋਂ ਛੁੱਟੀ ਤੋਂ ਬਾਅਦ ਉਹ ਕੁਝ ਦਿਨ ਮਨਿੰਦਰ ਹੋਰਾਂ ਕੋਲ ਰਹੀ। ਫਿਰ ਉਹਦੇ ਹਸਬੈਂਡ ਦੀ ਟ੍ਰੇਨਿੰਗ ਖਤਮ ਹੋ ਗਈ ਤੇ ਉਹ ਆਉਣ ਵਾਲਾ ਹੀ ਸੀ। ਇਸ ਲਈ ਮਹਿਰੀਨ ਆਪਣੇ ਸਹੁਰੇ ਘਰ ਚਲੀ ਗਈ। ਕੁਝ ਦਿਨ ਉੱਧਰ ਰਹਿਣ ਤੋਂ ਬਾਅਦ ਉਹ ਫਿਰ ਵੈਸਟ ਬੰਗਾਲ ਆਪਣੀ ਪੋਸਟਿੰਗ ਵਾਲੀ ਜਗ੍ਹਾ 'ਤੇ ਚਲੇ ਗਏ। ਪਰ ਮਨਿੰਦਰ ਤੇ ਹਰਮੀਤ ਨੂੰ ਇਹ ਘਟਨਾ ਭੁੱਲਣ ਵਾਲੀ ਨਹੀਂ ਸੀ। ਕੁਝ ਮਹੀਨਿਆਂ ਬਾਅਦ ਮਨਿੰਦਰ ਦੇ ਪਿਤਾ ਜੀ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਦੂਜੇ ਪਾਸੇ ਬਲਵੀਰ ਮਾਸੀ ਦੇ ਜਵਾਨ ਬੇਟੇ ਦੀ, ਜਿਸ ਨੂੰ ਅਧਰੰਗ ਹੋ ਗਿਆ ਸੀ, ਦੀ ਵੀ ਮੌਤ ਹੋ ਗਈ। ਇਹ ਸਾਲ ਕਾਫੀ ਮਾੜਾ ਰਿਹਾ, ਪਰ ਸਾਲ ਦੇ ਅਖੀਰ ਵਿੱਚ ਇੱਕ ਖੁਸ਼ੀ ਵਾਲੀ ਗੱਲ ਹੋਈ। ਅਰਸ਼ ਦੀ ਡਿਗਰੀ ਪੂਰੀ ਹੋ ਗਈ ਸੀ। ਮਨਿੰਦਰ ਨੇ ਉਸ ਨੂੰ ਕਚਹਿਰੀ ਵਿੱਚ ਸਭ ਤੋਂ ਵਧੀਆ ਵਕੀਲ ਨਾਲ ਲਾ ਦਿੱਤਾ। ਉਹ ਬਹੁਤ ਵਿਅਸਤ ਹੋ ਗਿਆ ਸੀ। ਉਹ ਸਵੇਰੇ 9 ਵਜੇ ਕਚਹਿਰੀ ਜਾਂਦਾ, ਸ਼ਾਮ ਨੂੰ 6 ਵਜੇ ਵਾਪਸ ਆ ਕੇ 7 ਵਜੇ ਫਿਰ ਵਕੀਲ ਦੇ ਘਰ ਜਾਂਦਾ, ਕਿਉਂਕਿ ਘਰ ਵਿੱਚ ਵੀ ਉਹਦਾ ਆਫਿਸ ਸੀ। ਉਹ 10 ਵਜੇ ਤੋਂ ਬਾਅਦ ਹੀ ਵਾਪਸ ਆਉਂਦਾ। ਮਨਿੰਦਰ ਵੀ ਯੂਨੀਵਰਸਿਟੀ ਵਿੱਚ ਆਪਣੀ ਨੌਕਰੀ ਤੇ ਯੂਨੀਅਨ ਦੇ ਕੰਮਾਂ ਵਿੱਚ ਬਿਜ਼ੀ ਹੋ ਗਿਆ। ਉਸਨੇ ਇਸ ਟਰਮ ਵਿੱਚ ਵੀ ਮੁਲਾਜ਼ਮਾਂ ਦੇ ਬਹੁਤ ਸਾਰੇ ਕੰਮ ਕਰਵਾਏ। ਭਾਵੇਂ ਮੁਖੀ ਹਰ ਵਾਰ ਨਾਂਹ ਨੁੱਕਰ ਕਰਦਾ ਸੀ, ਪਰ ਮਨਿੰਦਰ ਦੀਆਂ ਦਲੀਲਾਂ ਦੇ ਅੱਗੇ ਉਹਦੀ ਇੱਕ ਨਾ ਚੱਲੀ। ਇੱਕ ਦਿਨ ਯੂਨੀਵਰਸਿਟੀ ਵਿੱਚ ਮਹਿਰੀਨ ਦੇ ਹਸਬੈਂਡ ਦਾ ਫੋਨ ਆਇਆ। ਸਤਿ ਸ਼੍ਰੀ ਅਕਾਲ ਪਾਪਾ। ਪਾਪਾ, ਮੈਂ ਤੁਹਾਨੂੰ ਦੱਸਣਾ ਸੀ ਵੀ ਮਹਿਰੀਨ ਨੂੰ ਫਿਰ ਬੱਚੇ ਦੀ ਆਸ ਹੋਈ ਹੈ, ਪਰ ਅਜੇ ਪਹਿਲੀ ਸਟੇਜ ਹੀ ਹੈ। ਮਹਿਰੀਨ ਕਹਿ ਰਹੀ ਸੀ ਕਿ ਤੁਸੀਂ ਮੰਮੀ ਨਾਲ ਅਜੇ ਕੋਈ ਗੱਲ ਨਾ ਕਰਿਓ, ਸਕੈਨ ਤੋਂ ਬਾਅਦ ਦੱਸ ਦੇਵਾਂਗੇ, ਮਹਿਰੀਨ ਦੇ ਹਸਬੈਂਡ ਨੇ ਕਿਹਾ।
ਠੀਕ ਹੈ ਬੇਟਾ, ਮਹਿਰੀਨ ਤੁਹਾਡੇ ਕੋਲ ਹੈ ਤਾਂ ਮੇਰੀ ਗੱਲ ਕਰਾ ਦਿਓ, ਮਨਿੰਦਰ ਨੇ ਕਿਹਾ। ਆ ਲਓ ਪਾਪਾ, ਗੱਲ ਕਰੋ। ਹੈਲੋ ਬੇਟਾ, ਘਬਰਾਉਣ ਦੀ ਲੋੜ ਨਹੀਂ ਬੇਟੇ, ਮੈਂ ਕਿਸੇ ਕੋਲ ਗੱਲ ਨਹੀਂ ਕਰਦਾ, ਪਰ ਤੂੰ ਆਪਣਾ ਖਿਆਲ ਰੱਖੀਂ ਬੇਟਾ, ਬੱਚੇ ਨਾਲੋਂ ਵੀ ਜ਼ਿਆਦਾ ਤੇਰੀ ਸਿਹਤ ਠੀਕ ਹੋਣੀ ਚਾਹੀਦੀ ਹੈ। ਬੇਟਾ, ਤੂੰ ਕੁਝ ਦਿਨ ਆਪਣਾ ਮੋਬਾਈਲ ਬੰਦ ਰੱਖੀਂ, ਨਹੀਂ ਤੇਰੀ ਮੰਮੀ ਨੇ ਫੋਨ ਕਰੀ ਜਾਣਾ, ਮਨਿੰਦਰ ਨੇ ਉਸ ਨੂੰ ਸਮਝਾਇਆ। ਮੋਬਾਈਲ ਬੰਦ ਕਰਨ ਤੋਂ ਤਾਂ ਮੰਮੀ ਹੋਰ ਵੀ ਫਿਕਰ ਕਰਨਗੇ, ਮਹਿਰੀਨ ਨੇ ਕਿਹਾ। ਉਹ ਮੈਂ ਆਪੇ ਸੰਭਾਲ ਲਵਾਂਗਾ, ਮਨਿੰਦਰ ਨੇ ਕਿਹਾ। ਉਹ ਦੋਵੇਂ ਨਹੀਂ ਚਾਹੁੰਦੇ ਸਨ ਕਿ ਮੰਮੀ ਨੂੰ ਫਿਕਰ ਵਿੱਚ ਪਾਇਆ ਜਾਏ, ਨਹੀਂ ਤਾਂ ਉਸਨੂੰ ਟੈਨਸ਼ਨ ਹੋ ਜਾਣੀ ਸੀ। ਸ਼ਾਮ ਨੂੰ ਮਨਿੰਦਰ ਜਦੋਂ ਘਰ ਆਇਆ ਤਾਂ ਹਰਮੀਤ ਬੋਲੀ, ਮੈਂ ਮਹਿਰੀਨ ਨੂੰ ਕਈ ਵਾਰ ਫੋਨ ਲਾਇਆ ਸੀ ਪਰ ਬੰਦ ਆ ਰਿਹਾ। ਤੁਸੀਂ ਕਾਕੇ ਨੂੰ ਫੋਨ ਕਰਕੇ ਪੁੱਛੋ ਵੀ ਸਭ ਠੀਕ ਤਾਂ ਹੈ। ਮੈਂ ਅਜੇ ਤੈਨੂੰ ਦੱਸਣਾ ਹੀ ਸੀ, ਕਾਕੇ ਦਾ ਹੀ ਫੋਨ ਆਇਆ ਸੀ, ਉਹ ਦਾਰਜੀਲਿੰਗ ਘੁੰਮਣ ਜਾ ਰਹੇ ਹਨ, ਉੱਥੇ ਮੋਬਾਈਲ ਦੀ ਰੇਂਜ ਨਹੀਂ ਹੈ, ਉਹ ਕਹਿੰਦੇ ਸੀ ਵਾਪਸ ਆ ਕੇ ਫੋਨ ਕਰਾਂਗੇ। ਮਨਿੰਦਰ ਨੇ ਕਹਾਣੀ ਬਣਾ ਕੇ ਸੁਣਾ ਦਿੱਤੀ। ਉਹ ਹਰ ਰੋਜ਼ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਸ ਵਾਰ ਮੇਰੀ ਬੇਟੀ ਦੀ ਝੋਲੀ ਭਰ ਦੇ, ਪਰ ਲੱਗਦਾ ਇਸ ਵਾਰ ਵੀ ਰੱਬ ਦੀ ਨਾਰਾਜ਼ਗੀ ਦੂਰ ਨਹੀਂ ਹੋਈ ਸੀ। ਕੁਝ ਦਿਨਾਂ ਬਾਅਦ ਯੂਨੀਵਰਸਿਟੀ ਮਹਿਰੀਨ ਦਾ ਫੋਨ ਆਇਆ। ਉਹ ਰੋ ਰਹੀ ਸੀ। ਕੀ ਹੋਇਆ ਬੇਟਾ? ਰੋ ਨਾ ਪਲੀਜ਼, ਗੱਲ ਕਰ। ਮਨਿੰਦਰ ਸਮਝ ਗਿਆ ਸੀ। ਪਾਪਾ, ਇਸ ਵਾਰ ਬੱਚੇ ਦੀ ਧੜਕਣ ਹੀ ਨਹੀਂ ਆਈ, ਸਕੈਨ ਤੋਂ ਪਤਾ ਲੱਗਿਆ, ਡਾਕਟਰ ਕਹਿੰਦਾ ਅਬੋਰਸ਼ਨ ਕਰਨੀ ਪਊ। ਉਹ ਫੇਰ ਰੋਣ ਲੱਗ ਪਈ। ਕੋਈ ਨਹੀਂ ਬੇਟਾ, ਤੂੰ ਰੋ ਨਾ, ਜੇ ਕਹੇ ਤਾਂ ਮੈਂ ਤੇਰੀ ਤੇ ਮੰਮੀ ਆ ਜਾਂਦੇ ਹਾਂ, ਮਨਿੰਦਰ ਨੇ ਹੌਸਲਾ ਦਿੰਦੇ ਕਿਹਾ। ਨਹੀਂ ਪਾਪਾ, ਮੰਮੀ ਨਹੀਂ, ਉਹਨਾਂ ਨੂੰ ਸੰਭਾਲਣਾ ਔਖਾ ਹੋ ਜਾਂਦਾ, ਤੁਹਾਨੂੰ ਮਿਲਣ ਨੂੰ ਤਾਂ ਦਿਲ ਕਰਦਾ, ਪਰ ਇਕੱਲੇ ਤੁਸੀਂ ਆ ਨਹੀਂ ਸਕਦੇ। ਪਾਪਾ ਪਲੀਜ਼, ਉੱਧਰ ਵੀ ਪਾਪਾ ਮੰਮੀ ਨਾਲ ਵੀ ਗੱਲ ਨਾ ਕਰਿਓ ਪਲੀਜ਼। ਮਹਿਰੀਨ ਅਜੇ ਵੀ ਰੋ ਰਹੀ ਸੀ। ਨਹੀਂ ਕਰਦਾ ਬੇਟਾ, ਮਨਿੰਦਰ ਵੀ ਇੰਨਾ ਹੀ ਕਹਿ ਸਕਿਆ, ਉਹ ਵੀ ਰੋ ਰਿਹਾ ਸੀ। 2 ਸਾਲਾਂ ਵਿੱਚ ਇਹ ਦੂਸਰਾ ਅਬੋਰਸ਼ਨ ਸੀ, ਇਸ ਲਈ ਉਸ ਨੂੰ ਆਪਣੀ ਬੇਟੀ ਦੀ ਬਹੁਤ ਫਿਕਰ ਸੀ। ਮਨਿੰਦਰ ਕਾਫੀ ਉਦਾਸ ਰਹਿੰਦਾ, ਸਹਿਜ ਨੂੰ ਯਾਦ ਕਰਕੇ ਰੋ ਰੋ ਕੇ ਆਪਣਾ ਮਨ ਹਲਕਾ ਕਰਦਾ, ਪਰ ਹੌਲੀ ਹੌਲੀ ਜ਼ਿੰਦਗੀ ਫਿਰ ਨਾਰਮਲ ਹੋ ਗਈ। ਹਰਮੀਤ ਰੋਜ਼ ਵਾਂਗ ਹੀ ਮਹਿਰੀਨ ਨਾਲ ਗੱਲ ਕਰਦੀ। ਉੱਧਰ ਸਰਕਾਰ ਨੇ ਯੂਨੀਵਰਸਿਟੀ ਮੁਖੀ ਨੂੰ 4 ਸਾਲਾਂ ਲਈ ਦੁਬਾਰਾ ਮੁਖੀ ਬਣਾ ਦਿੱਤਾ ਸੀ। ਮਨਿੰਦਰ ਦੀ ਰਿਟਾਇਰਮੈਂਟ ਦੇ 6 ਸਾਲ ਸਨ। ਇੱਕ ਉਹ ਮਹਿਰੀਨ ਕਰਕੇ ਪਰੇਸ਼ਾਨ ਰਹਿੰਦਾ ਸੀ, ਇਸ ਲਈ ਉਸਨੇ ਆਪਣੇ ਗਰੁੱਪ ਦੇ ਆਪਣੇ ਸਾਥੀਆਂ ਦੀ ਮੀਟਿੰਗ ਸੱਦੀ। ਉਹ ਇਸ ਵਾਰ ਯੂਨੀਅਨ ਦੇ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦਾ, ਪਰ ਉਹ ਆਪਣੇ ਸਾਥੀਆਂ ਨੂੰ ਵਿਸ਼ਵਾਸ ਵਿੱਚ ਲਏ ਬਿਨਾਂ ਕੋਈ ਫੈਸਲਾ ਨਹੀਂ ਸੀ ਕਰਨਾ ਚਾਹੁੰਦਾ। ਮੇਰੀ ਰਿਟਾਇਰਮੈਂਟ ਵਿੱਚ 6 ਸਾਲ ਰਹਿ ਗਏ। ਮੈਂ ਚਾਹੁੰਦਾ ਹਾਂ ਤੁਸੀਂ ਮੇਰੇ ਹੁੰਦੇ ਨਵਾਂ ਪ੍ਰਧਾਨ ਚੁਣ ਲਵੋ, ਤਾਂ ਜੋ ਮੈਂ ਆਪਣੇ ਰਹਿੰਦੇ ਰਹਿੰਦੇ ਉਸ ਨੂੰ ਪਰਪੱਕ ਕਰ ਸਕਾਂ, ਮਨਿੰਦਰ ਨੇ ਆਪਣੇ ਸਾਥੀਆਂ ਨੂੰ ਕਿਹਾ। ਪ੍ਰਧਾਨ ਜੀ, ਇਹ ਕਿਵੇਂ ਹੋ ਸਕਦਾ? ਇਸ ਮੁਖੀ ਨੇ ਮੁਲਾਜ਼ਮਾਂ ਨੂੰ ਬਹੁਤ ਤੰਗ ਕਰਨਾ। ਸਿਰਫ ਤੁਸੀਂ ਹੀ ਹੋ ਜੋ ਮੁਲਾਜ਼ਮਾਂ ਦੀ ਢਾਲ ਬਣ ਕੇ ਬਚਾ ਲੈਂਦੇ ਹੋ। ਤੁਹਾਡੇ ਤੋਂ ਬਿਨਾਂ ਨਾ ਸਾਡੇ ਗਰੁੱਪ ਵਿੱਚ ਤੇ ਨਾ ਵਿਰੋਧੀ ਗਰੁੱਪ ਵਿੱਚ ਕੋਈ ਹੈ ਜੋ ਮੁਲਾਜ਼ਮਾਂ ਨੂੰ ਇਸ ਦੇ ਕਰੋਪ ਤੋਂ ਬਚਾ ਸਕੇ।
ਇੱਕ ਬਹੁਤ ਹੀ ਸੀਨੀਅਰ ਸਾਥੀ ਨੇ ਕਿਹਾ। ਮੈਂ ਵੀ ਇਹਨਾਂ ਦੀ ਗੱਲ ਨਾਲ ਸਹਿਮਤ ਹਾਂ ਪ੍ਰਧਾਨ ਜੀ, ਤੁਹਾਡੇ ਬਿਨਾਂ ਕੋਈ ਹੋਰ ਨਹੀਂ, ਦੂਜੇ ਸਾਥੀ ਨੇ ਕਿਹਾ। ਮੈਂ ਕਿੰਨਾ ਕੁ ਚਿਰ ਹਾਂ ਜੀ, ਅਕਸਰ ਕਦੇ ਤਾਂ ਤੁਹਾਨੂੰ ਇਹ ਸੰਭਾਲਣਾ ਹੀ ਪੈਣਾ, ਮਨਿੰਦਰ ਨੇ ਕਿਹਾ। ਪ੍ਰਧਾਨ ਜੀ, ਇਹ ਇੱਕ ਟਰਮ ਤੇ ਇੱਕ ਹੋਰ ਟਰਮ ਤੁਸੀਂ ਇਲੈਕਸ਼ਨ ਲੜ ਸਕਦੇ ਹੋ, ਸੋ ਦੋਨੋਂ ਵਾਰ ਤੁਸੀਂ ਹੀ ਲੜੋ, ਬਾਅਦ ਵਿੱਚ ਸੋਚਾਂਗੇ, ਇੱਕ ਹੋਰ ਸਾਥੀ ਨੇ ਕਿਹਾ। ਅਜੇ ਆਪਣੇ ਇਲੈਕਸ਼ਨ ਵਿੱਚ 2 ਮਹੀਨੇ ਹਨ, ਆਪਾਂ ਨਵੇਂ ਪ੍ਰਧਾਨ ਨੂੰ ਕਾਇਮ ਕਰ ਲਵਾਂਗੇ। ਆਪਾਂ ਨੂੰ ਵੋਟਾਂ ਮੇਰੇ ਕਰਕੇ ਨਹੀਂ, ਆਪਣੇ ਕਰਾਏ ਕੰਮਾਂ ਕਰਕੇ ਪੈਣਗੀਆਂ। ਆਪਾਂ ਇਲੈਕਸ਼ਨ ਫੇਰ ਜਿੱਤਾਂਗੇ, ਮਨਿੰਦਰ ਨੇ ਉਹਨਾਂ ਨੂੰ ਕਿਹਾ। ਬਿਲਕੁਲ ਨਹੀਂ, ਵੋਟਾਂ ਪ੍ਰਧਾਨ ਕਰਕੇ ਪੈਣੀਆਂ ਨੇ ਜੀ, ਇੱਕ ਹੋਰ ਸਾਥੀ ਨੇ ਕਿਹਾ। ਚਲੋ ਆਪਾਂ ਇੱਕ ਕੰਮ ਕਰਦੇ ਹਾਂ, 5 ਮੈਂਬਰੀ ਕਮੇਟੀ ਬਣਾ ਦਿੰਦੇ ਹਾਂ ਤਾਂ ਜੋ ਇਹ ਫੈਸਲਾ ਕਰੇ ਵੀ ਪ੍ਰਧਾਨ ਦਾ ਇਲੈਕਸ਼ਨ ਕੌਣ ਲੜੇ, ਇੱਕ ਹੋਰ ਸਾਥੀ ਨੇ ਕਿਹਾ। ਮਨਿੰਦਰ ਨੇ ਇਸ ਗੱਲ ਲਈ ਸਹਿਮਤੀ ਦੇ ਦਿੱਤੀ। 5 ਸੀਨੀਅਰ ਮੈਂਬਰਾਂ ਦੀ ਕਮੇਟੀ ਬਣ ਗਈ, ਜਿਸ ਨੇ ਹਫ਼ਤੇਵਾਰ ਰਿਪੋਰਟ ਕਰਨੀ ਸੀ। ਹਫ਼ਤੇ ਬਾਅਦ ਕਮੇਟੀ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਇਹ ਕਿਹਾ ਸੀ ਕਿ ਇਸ ਵਾਰ ਹੀ ਨਹੀਂ, ਅਗਲੀ ਵਾਰ ਵੀ ਪ੍ਰਧਾਨ ਦਾ ਇਲੈਕਸ਼ਨ ਮਨਿੰਦਰ ਹੀ ਲੜੇਗਾ। ਉਹਨਾਂ ਇੱਕ ਕਦਮ ਹੋਰ ਅੱਗੇ ਜਾ ਕੇ ਗਰੁੱਪ ਦੀ ਵੱਡੀ ਮੀਟਿੰਗ ਸੱਦ ਕੇ ਕਮੇਟੀ ਦੀ ਇਹ ਰਿਪੋਰਟ ਮੁਲਾਜ਼ਮਾਂ ਤੋਂ ਹੱਥ ਖੜ੍ਹੇ ਕਰਕੇ ਪਾਸ ਕਰਵਾ ਲਈ। ਮਨਿੰਦਰ ਕੋਲ ਇਲੈਕਸ਼ਨ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਇਸ ਵਾਰ ਫਿਰ ਮੁਖੀ ਨੇ ਮਨਿੰਦਰ ਨੂੰ ਹਰਾਉਣ ਲਈ ਸਿਰ ਤੋੜ ਯਤਨ ਕੀਤੇ। ਉਸਨੇ ਇਲੈਕਸ਼ਨਾਂ ਦੇ ਦਿਨਾਂ ਵਿੱਚ ਮੁਲਾਜ਼ਮਾਂ ਦੇ ਖਿਲਾਫ ਕਈ ਫੈਸਲੇ ਲੈ ਕੇ ਚਿੱਠੀਆਂ ਵੀ ਜਾਰੀ ਕਰ ਦਿੱਤੀਆਂ। ਮੁਖੀ ਸੋਚਦਾ ਸੀ ਕਿ ਇਹਨਾਂ ਚਿੱਠੀਆਂ ਨਾਲ ਮੁਲਾਜ਼ਮਾਂ ਵਿੱਚ ਮਨਿੰਦਰ ਪ੍ਰਤੀ ਗੁੱਸਾ ਪੈਦਾ ਹੋਵੇਗਾ, ਪਰ ਹੋਇਆ ਇਸ ਦੇ ਉਲਟ। ਮੁਲਾਜ਼ਮਾਂ ਨੇ ਹੋਰ ਵੀ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ, ਕਿਉਂਕਿ ਉਹ ਸਮਝਦੇ ਸਨ ਕਿ ਇਹ ਚਿੱਠੀਆਂ ਜੇ ਕੋਈ ਵਾਪਸ ਕਰਵਾ ਸਕਦਾ ਹੈ ਤਾਂ ਉਹ ਹੈ ਮਨਿੰਦਰ। ਇਸ ਲਈ ਪੰਜਵੀਂ ਵਾਰ ਵੀ ਮਨਿੰਦਰ ਤੇ ਉਹਦੀ ਟੀਮ ਵੱਡੇ ਫਰਕ ਨਾਲ ਜਿੱਤ ਗਈ। ਮਨਿੰਦਰ ਲਗਾਤਾਰ ਪੰਜਵੀਂ ਵਾਰ ਫੇਰ ਪ੍ਰਧਾਨ ਬਣ ਗਿਆ। ਮਨਿੰਦਰ ਦੇ ਪ੍ਰਧਾਨ ਬਣਦੇ ਹੀ ਮੁਖੀ ਨੇ ਬਿਨਾਂ ਕਹੇ ਸਾਰੀਆਂ ਚਿੱਠੀਆਂ ਵਾਪਸ ਕਰ ਲਈਆਂ। ਮਹਿਰੀਨ ਦੇ ਵਿਆਹ ਨੂੰ ਤੀਸਰਾ ਸਾਲ ਚੱਲ ਰਿਹਾ ਸੀ। ਇੱਧਰ ਹਰਮੀਤ ਬਹੁਤ ਪਰੇਸ਼ਾਨ ਸੀ ਕਿ ਦੁਬਾਰਾ ਬੱਚੇ ਦੀ ਆਸ ਕਿਉਂ ਨਹੀਂ ਹੋਈ। ਉਹ ਰੱਬ ਅੱਗੇ ਆਪਣੀ ਧੀ ਲਈ ਦੁਆਵਾਂ ਮੰਗਦੀ, ਪਰ ਉਸ ਨੂੰ ਮਹਿਰੀਨ ਦੇ ਦੂਸਰੇ ਅਬੋਰਸ਼ਨ ਦਾ ਪਤਾ ਨਹੀਂ ਸੀ। ਉਸਨੇ ਹਰ ਵਾਰ ਮਹਿਰੀਨ ਨੂੰ ਇੱਧਰ-ਉੱਧਰ ਗੱਲ ਘੁਮਾ ਕੇ ਪੁੱਛਣ ਦੀ ਕੋਸ਼ਿਸ਼ ਕਰਨੀ, ਪਰ ਮਹਿਰੀਨ ਨੇ ਗੱਲ ਟਾਲ ਦੇਣੀ। ਇੱਕ ਦਿਨ ਫਿਰ ਮਹਿਰੀਨ ਦਾ ਫੋਨ ਆਇਆ ਮਨਿੰਦਰ ਨੂੰ ਯੂਨੀਵਰਸਿਟੀ ਵਿੱਚ। ਪਾਪਾ, ਤੁਸੀਂ ਮੰਮੀ ਨੂੰ ਕੁਝ ਦਿਨਾਂ ਲਈ ਮੇਰੇ ਕੋਲ ਭੇਜ ਸਕਦੇ ਹੋ? ਹਾਂ, ਕਿਉਂ ਨਹੀਂ ਬੇਟਾ, ਪਰ ਸਭ ਠੀਕ ਤਾਂ ਹੈ? ਮਨਿੰਦਰ ਨੇ ਪੁੱਛਿਆ। ਪਾਪਾ, ਤੁਸੀਂ ਗੁਰਕਮਲ ਨਾਲ ਗੱਲ ਕਰੋ, ਮਹਿਰੀਨ ਨੇ ਕਿਹਾ। ਗੁਰਕਮਲ ਮਹਿਰੀਨ ਦੇ ਹਸਬੈਂਡ ਦਾ ਨਾਂ ਸੀ। ਸਤਿ ਸ਼੍ਰੀ ਅਕਾਲ ਪਾਪਾ। ਪਾਪਾ, ਇਸ ਵਾਰ ਮਹਿਰੀਨ ਨੂੰ ਤੀਸਰੇ ਮਹੀਨੇ ਫੇਰ ਬਲੀਡਿੰਗ ਸ਼ੁਰੂ ਹੋ ਗਈ ਸੀ। ਡਾਕਟਰ ਨੇ ਕੰਪਲੀਟ ਬੈੱਡ ਰੈਸਟ ਦੱਸਿਆ, ਇਸ ਲਈ ਜੇ ਕੁਝ ਸਮੇਂ ਲਈ ਮੰਮੀ ਆ ਜਾਣ ਤਾਂ ਸੌਖਾ ਹੋ ਜਾਊ, ਗੁਰਕਮਲ ਨੇ ਕਿਹਾ। ਜ਼ਰੂਰ ਬੇਟਾ, ਮੈਂ ਕੋਸ਼ਿਸ਼ ਕਰਦਾ, ਜੇ ਕੱਲ੍ਹ ਦੇ ਹਵਾਈ ਟਿਕਟ ਮਿਲ ਗਏ ਤਾਂ ਕੱਲ੍ਹ ਹੀ ਤੁਹਾਡੇ ਕੋਲ ਪਹੁੰਚ ਜਾਵੇਗੀ ਤੁਹਾਡੀ ਮੰਮੀ। ਮੈਂ ਫੋਨ ਕਰਕੇ ਦੱਸਦਾ ਹਾਂ ਬੇਟਾ, ਥੋੜ੍ਹੀ ਦੇਰ ਵਿੱਚ, ਮਨਿੰਦਰ ਨੇ ਕਿਹਾ।
ਜੀ ਪਾਪਾ, ਗੁਰਕਮਲ ਨੇ ਕਿਹਾ। ਮਨਿੰਦਰ ਤੁਰੰਤ ਘਰ ਆ ਗਿਆ। ਉਸਨੇ ਸਾਰੀ ਗੱਲ ਹਰਮੀਤ ਨੂੰ ਦੱਸੀ। ਉਹ ਜਾਣ ਲਈ ਤਿਆਰ ਸੀ। ਮਨਿੰਦਰ ਨੇ ਉਸਦੀ ਅਗਲੇ ਦਿਨ ਦੀ ਹਵਾਈ ਟਿਕਟ ਬੁੱਕ ਕਰਵਾ ਦਿੱਤੀ ਅਤੇ ਗੁਰਕਮਲ ਨੂੰ ਭੇਜ ਦਿੱਤੀ। ਇਹ ਹਵਾਈ ਟਿਕਟ ਦਿੱਲੀ ਤੋਂ ਸੀ। ਮਨਿੰਦਰ ਨੇ ਬੇਟੇ ਨੂੰ ਫੋਨ ਕਰਕੇ ਦੱਸਿਆ ਵੀ ਮੈਂ ਦਿੱਲੀ ਜਾ ਰਿਹਾ ਤੇਰੀ ਮੰਮੀ ਨੂੰ ਜਹਾਜ਼ ਚੜ੍ਹਾਉਣ ਲਈ। ਉਹ ਸ਼ਾਮ ਨੂੰ ਹੀ ਦਿੱਲੀ ਲਈ ਕਾਰ ਤੋਂ ਰਵਾਨਾ ਹੋ ਗਏ ਅਤੇ ਫਲਾਈਟ ਸਵੇਰੇ 9 ਵਜੇ ਦੀ ਸੀ। 7 ਵਜੇ ਦਿੱਲੀ ਏਅਰਪੋਰਟ 'ਤੇ ਹਰਮੀਤ ਨੂੰ ਛੱਡ ਕੇ ਮਨਿੰਦਰ ਲੁਧਿਆਣੇ ਲਈ ਰਵਾਨਾ ਹੋ ਗਿਆ। ਉਹਦੇ ਕਰਨਾਲ ਪਹੁੰਚਣ ਤੋਂ ਪਹਿਲਾਂ ਹੀ ਹਰਮੀਤ ਦਾ ਫੋਨ ਆ ਗਿਆ ਕਿ ਉਹ ਪਹੁੰਚ ਗਈ ਤੇ ਗੁਰਕਮਲ ਉਸ ਨੂੰ ਲੈਣ ਆਇਆ। ਇਸ ਵਾਰ ਵੀ ਮਹਿਰੀਨ ਦੀ ਹਾਲਤ ਠੀਕ ਨਹੀਂ ਸੀ, ਪਰ ਕੁੱਖ ਵਿੱਚ ਬੱਚਾ ਅਜੇ ਠੀਕ ਸੀ। ਵਾਰ-ਵਾਰ ਬਲੀਡਿੰਗ ਹੋਣਾ ਚਿੰਤਾ ਦਾ ਵਿਸ਼ਾ ਸੀ। ਬੇਸ਼ੱਕ ਉਹਨਾਂ ਕੋਲ ਸਰਕਾਰੀ ਕੁੱਕ ਸਨ, ਪਰ ਮਹਿਰੀਨ ਲਈ ਖਾਣਾ ਹਰਮੀਤ ਆਪ ਹੀ ਬਣਾਉਂਦੀ। ਹਰਮੀਤ ਦਿਨ ਵਿੱਚ ਕਈ ਵਾਰ ਮਨਿੰਦਰ ਨੂੰ ਉਸ ਦਾ ਹਾਲ ਦੱਸਦੀ ਰਹਿੰਦੀ। ਅਚਾਨਕ ਇੱਕ ਸ਼ਾਮ ਮਹਿਰੀਨ ਦੀ ਹਾਲਤ ਖਰਾਬ ਹੋ ਗਈ। ਉਸ ਨੂੰ ਤੁਰੰਤ ਬੇਸ ਹਸਪੀਟਲ ਲੈ ਕੇ ਜਾਣਾ ਪਿਆ। ਬੇਸ ਹਸਪੀਟਲ ਵਿੱਚ ਉਹਨਾਂ ਦੀ ਛਾਉਣੀ ਤੋਂ 10 ਕਿਲੋਮੀਟਰ ਦੂਰ ਸੀ। ਮਹਿਰੀਨ ਵਾਰ-ਵਾਰ ਆਪਣੇ ਪਾਪਾ ਨੂੰ ਯਾਦ ਕਰ ਰਹੀ ਸੀ। ਕਮਲ, ਤੁਸੀਂ ਪਲੀਜ਼ ਮੇਰੇ ਪਾਪਾ ਨੂੰ ਬੁਲਾ ਲਵੋ, ਉਹ ਸਭ ਠੀਕ ਕਰ ਦੇਣਗੇ। ਮੈਨੂੰ ਪਤਾ ਹੈ ਉਹ ਕੁਝ ਵੀ ਕਰ ਸਕਦੇ ਨੇ, ਮਹਿਰੀਨ ਨੇ ਆਪਣੇ ਹਸਬੈਂਡ ਨੂੰ ਕਿਹਾ। ਮਹਿਰੀਨ, ਮੰਮੀ ਤਾਂ ਪਹਿਲਾਂ ਹੀ ਆਪਣੇ ਕੋਲ ਨੇ, ਪਾਪਾ ਐਨੀ ਦੂਰ ਨੇ, ਫਿਰ ਅਰਸ਼ ਵੀ ਇਕੱਲਾ ਕਿਵੇਂ ਰਹੂ? ਜੋ ਕਰਨਾ ਡਾਕਟਰਾਂ ਨੇ ਕਰਨਾ, ਤੂੰ ਸਮਝ, ਉਹ ਪਰੇਸ਼ਾਨ ਹੋਣਗੇ, ਗੁਰਕਮਲ ਨੇ ਉਸ ਨੂੰ ਸਮਝਾਇਆ। ਨਹੀਂ ਕਮਲ, ਪਲੀਜ਼, ਅਰਸ਼ ਵੀ ਨਾਲ ਹੀ ਆ ਜਾਵੇਗਾ, ਤੁਸੀਂ ਫੋਨ ਕਰੋ ਮੇਰੇ ਕਹੇ ਤੇ ਪਲੀਜ਼, ਮਹਿਰੀਨ ਨੇ ਫੇਰ ਕਿਹਾ। ਠੀਕ ਹੈ, ਮੈਂ ਮੰਮੀ ਨਾਲ ਗੱਲ ਕਰਦਾ, ਤੂੰ ਪਰੇਸ਼ਾਨ ਨਾ ਹੋ, ਸਭ ਠੀਕ ਹੋ ਜਾਊ, ਉਸ ਨੇ ਸਮਝਾਇਆ। ਮੰਮੀ, ਮਹਿਰੀਨ ਪਾਪਾ ਨੂੰ ਬੁਲਾਉਣ ਨੂੰ ਕਹਿ ਰਹੀ ਹੈ, ਗੁਰਕਮਲ ਨੇ ਹਰਮੀਤ ਨੂੰ ਕਿਹਾ। ਬੇਟਾ, ਮੇਰਾ ਮਨ ਵੀ ਇਹੋ ਸੀ, ਪਰ ਮੈਂ ਸੋਚਿਆ ਮੈਂ ਪਹਿਲਾਂ ਹੀ ਬੈਠੀ ਹਾਂ, ਉਹ ਵੀ ਆ ਗਏ ਤਾਂ ਬਹੁਤ ਪਰੇਸ਼ਾਨੀ ਹੋਊ, ਹਰਮੀਤ ਨੇ ਆਪਣੇ ਮਨ ਦੀ ਗੱਲ ਦੱਸ ਦਿੱਤੀ। ਉਹ ਮੰਮੀ, ਤੁਸੀਂ ਇਸ ਤਰ੍ਹਾਂ ਕਿਉਂ ਸੋਚਦੇ ਹੋ? ਇਹ ਵੀ ਤਾਂ ਤੁਹਾਡੇ ਬੇਟੇ ਦਾ ਘਰ ਹੈ, ਮੈਂ ਪਾਪਾ ਨੂੰ ਫੋਨ ਕਰਦਾ, ਗੁਰਕਮਲ ਨੇ ਕਿਹਾ। ਬੇਟਾ, ਉਹਨਾਂ ਨੂੰ ਕਹਿ ਦਿਓ ਕੱਲ੍ਹ ਨੂੰ ਹੀ ਆ ਜਾਣ। ਹਰਮੀਤ ਵੀ ਮਹਿਰੀਨ ਦੀ ਹਾਲਤ ਦੇਖ ਟੁੱਟ ਚੁੱਕੀ ਸੀ। ਉਸ ਨੂੰ ਇਸ ਵਕਤ ਮਨਿੰਦਰ ਦੀ ਬਹੁਤ ਯਾਦ ਆ ਰਹੀ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰ ਉਹ ਕਿਸੇ ਮੁਸੀਬਤ ਵਿੱਚ ਇਕੱਲੀ ਸੀ। ਸਤਿ ਸ਼੍ਰੀ ਅਕਾਲ ਪਾਪਾ। ਪਾਪਾ, ਮਹਿਰੀਨ ਨੂੰ ਅਸੀਂ ਬੇਸ ਹਸਪੀਟਲ ਲੈ ਆਏ ਹਾਂ। ਉਹਦੀ ਹਾਲਤ ਬਹੁਤ ਜ਼ਿਆਦਾ ਠੀਕ ਨਹੀਂ। ਉਹ ਤੁਹਾਨੂੰ ਤੇ ਅਰਸ਼ ਨੂੰ ਯਾਦ ਕਰ ਰਹੀ ਹੈ। ਪਾਪਾ, ਤੁਸੀਂ ਕੱਲ੍ਹ ਹੀ ਆ ਜਾਓ ਪਲੀਜ਼। ਗੁਰਕਮਲ ਥੋੜ੍ਹਾ ਭਾਵੁਕ ਹੋ ਗਿਆ ਸੀ। ਬੇਟਾ, ਹੌਸਲਾ ਰੱਖੋ, ਸਭ ਠੀਕ ਹੋ ਜਾਊ। ਅਸੀਂ ਕੱਲ੍ਹ ਤੱਕ ਪਹੁੰਚ ਜਾਵਾਂਗੇ। ਮੈਂ ਹੁਣੇ ਟਿਕਟ ਬੁੱਕ ਕਰਕੇ ਦਿੱਲੀ ਵੱਲ ਨਿਕਲਦਾ। ਮਹਿਰੀਨ ਨੂੰ ਕਹਿਣਾ ਅਸੀਂ ਆ ਰਹੇ ਹਾਂ, ਮਨਿੰਦਰ ਨੇ ਹੌਸਲਾ ਦਿੱਤਾ। ਮਨਿੰਦਰ ਨੇ ਤੁਰੰਤ ਅਗਲੇ ਦਿਨ ਦੀਆਂ 2 ਹਵਾਈ ਟਿਕਟਾਂ ਬੁੱਕ ਕੀਤੀਆਂ। ਫਲਾਈਟ ਸਵੇਰੇ 10 ਵਜੇ ਸੀ। ਉਸਨੇ ਅਰਸ਼ ਨੂੰ ਫੋਨ ਕੀਤਾ, ਜੋ ਅਜੇ ਘਰ ਨਹੀਂ ਸੀ ਆਇਆ। ਫਿਰ ਉਸਨੇ ਜਨਰਲ ਸਾਹਿਬ ਨੂੰ ਫੋਨ ਲਾਇਆ।
ਗੁੱਡ ਈਵਨਿੰਗ ਜਨਰਲ ਸਾਹਿਬ। ਗੁੱਡ ਈਵਨਿੰਗ ਭਾਜੀ, ਜਨਰਲ ਸਾਹਿਬ ਨੇ ਕਿਹਾ। ਮਨਿੰਦਰ ਨੇ ਉਹਨਾਂ ਨੂੰ ਜਾਣ ਬਾਰੇ ਦੱਸਿਆ। ਭਾਜੀ, ਫੇਰ ਤੁਹਾਨੂੰ ਰਾਤ ਨੂੰ ਨਿਕਲਣਾ ਪੈਣਾ, ਕਹੋ ਤਾਂ ਮੈਂ ਕਾਰ 'ਤੇ ਡਰਾਈਵਰ ਭੇਜ ਦਿੰਦਾ ਹਾਂ ਦਿੱਲੀ ਤੱਕ, ਜਨਰਲ ਸਾਹਿਬ ਨੇ ਕਿਹਾ। ਨਹੀਂ ਨਹੀਂ ਸਰ, ਮੈਂ ਟੈਕਸੀ ਬੁੱਕ ਕਰ ਲਈ, ਉਹ ਰਾਤ ਨੂੰ 1 ਵਜੇ ਪਿਕ ਕਰਕੇ ਕਰੇਗੀ ਸਾਨੂੰ, ਸਵੇਰੇ 7 ਵਜੇ ਪਹੁੰਚ ਜਾਵਾਂਗੇ ਏਅਰਪੋਰਟ, ਮਨਿੰਦਰ ਨੇ ਦੱਸਿਆ। ਅਗਲੇ ਦਿਨ ਮਨਿੰਦਰ ਅਰਸ਼ ਨੂੰ ਲੈ ਕੇ ਦੁਪਹਿਰ ਤੱਕ ਮਹਿਰੀਨ ਕੋਲ ਬੇਸ ਹਸਪੀਟਲ ਪਹੁੰਚ ਗਿਆ। ਪਾਪਾ ਨੂੰ ਵੇਖ ਕੇ ਮਹਿਰੀਨ ਪਹਿਲਾਂ ਖੁਸ਼ ਹੋਈ ਤੇ ਫਿਰ ਉਹਦੀ ਚੀਕ ਨਿਕਲ ਗਈ। ਪਾਪਾ ਪਲੀਜ਼ ਮੇਰੇ ਬੱਚੇ ਨੂੰ ਬਚਾ ਲਓ ਪਾਪਾ, ਪਹਿਲੀ ਵਾਰ ਤਾਂ ਬੱਚੇ ਖਤਮ ਹੋਏ ਤੋਂ ਦੱਸਿਆ ਸੀ ਤੁਹਾਨੂੰ, ਪਰ ਇਸ ਵਾਰ ਬੱਚਾ ਅਜੇ ਠੀਕ ਹੈ। ਪਾਪਾ, ਮੈਨੂੰ ਪਤਾ ਤੁਸੀਂ ਸਭ ਕੁਝ ਕਰ ਸਕਦੇ ਹੋ। ਪਾਪਾ ਪਲੀਜ਼, ਮੈਂ ਆਖਰੀ ਵਾਰ ਕੁਝ ਮੰਗ ਰਹੀ ਹਾਂ, ਇਸ ਤੋਂ ਬਾਅਦ ਮੈਂ ਕਦੇ ਕੁਝ ਨਹੀਂ ਮੰਗਦੀ। ਮਹਿਰੀਨ ਆਪਣੇ ਪਾਪਾ ਦੀਆਂ ਮਿੰਨਤਾਂ ਕਰ ਰਹੀ, ਉਹਦੀਆਂ ਅੱਖਾਂ ਵਿੱਚੋਂ ਜ਼ਾਰ-ਜ਼ਾਰ ਹੰਝੂ ਵਗ ਰਹੇ ਸੀ। ਮਨਿੰਦਰ ਤੋਂ ਆਪਣੀ ਲਾਡਲੀ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ ਸੀ। ਦੂਜਿਆਂ ਨੂੰ ਹੌਸਲਾ ਦੇਣ ਵਾਲਾ ਤੇ ਜਿਸ ਦੀ ਇੱਕ ਦਹਾੜ ਨਾਲ ਅੱਗੇ ਵਾਲਾ ਕੰਬਣ ਲੱਗ ਜਾਂਦਾ ਸੀ, ਅੱਜ ਉਹੀ ਮਨਿੰਦਰ ਹਸਪਤਾਲ ਦੇ ਬੈੱਡ 'ਤੇ ਪਈ ਆਪਣੀ ਧੀ ਦੇ ਨਾਲ ਚਿੰਬੜ ਕੇ ਰੋਣ ਲੱਗ ਗਿਆ। ਮੇਰੇ ਬੱਚੇ, ਹੌਸਲਾ ਰੱਖ, ਸਭ ਠੀਕ ਹੋ ਜਾਏਗਾ, ਅਸੀਂ ਸਭ ਤੇਰੇ ਕੋਲ ਹਾਂ। ਆ ਵੇਖ, ਸ਼ਰਾਰਤੀ ਵੀ ਆਇਆ ਮੇਰੇ ਨਾਲ। ਉਹਨਾਂ ਅਰਸ਼ ਵੱਲ ਇਸ਼ਾਰਾ ਕੀਤਾ, ਜਿਸਨੇ ਧੱਕੇ ਨਾਲ ਬੁੱਲ੍ਹਾਂ 'ਤੇ ਝੂਠੀ ਸਮਾਈਲ ਲਿਆ ਕੇ ਆਪਣੀ ਭੈਣ ਦੇ ਹੱਥ ਫੜ ਲਏ ਤੇ ਉਸਨੇ ਮਨਿੰਦਰ ਦੇ ਨਾਲ ਹੀ ਉਸਨੂੰ ਹੌਸਲਾ ਦਿੱਤਾ। ਮਹਿਰੀਨ ਦੀ ਹਾਲਤ ਵਿੱਚ ਕੋਈ ਸੁਧਾਰ ਨਾ ਹੋਇਆ, ਬਲੀਡਿੰਗ ਬੰਦ ਨਹੀਂ ਸੀ ਹੋ ਰਹੀ। 2 ਦਿਨਾਂ ਬਾਅਦ ਅਰਸ਼ ਨੂੰ ਮਨਿੰਦਰ ਨੇ ਹਵਾਈ ਟਿਕਟ ਬੁੱਕ ਕਰਵਾ ਕੇ ਵਾਪਸ ਲੁਧਿਆਣੇ ਭੇਜ ਦਿੱਤਾ। ਤੀਸਰੇ ਦਿਨ ਮਹਿਰੀਨ ਦੇ ਨਾਲ-ਨਾਲ ਬੱਚੇ ਦੀ ਹਾਲਤ ਵੀ ਖਰਾਬ ਹੋ ਗਈ। ਉਹਦੀ ਧੜਕਣ ਹੌਲੀ-ਹੌਲੀ ਬੰਦ ਹੋ ਰਹੀ ਸੀ ਤੇ ਕੁਝ ਨਹੀਂ ਕਰ ਸਕਦਾ ਸੀ। ਅਖੀਰ ਡਾਕਟਰ ਨੇ ਇਸ ਵਾਰ ਫਿਰ ਅਬੋਰਸ਼ਨ ਕਰਨ ਦਾ ਫੈਸਲਾ ਕੀਤਾ। ਮਹਿਰੀਨ ਨੂੰ ਅੰਦਰ ਲਿਜਾ ਰਹੇ ਸੀ ਤੇ ਉਹ ਆਪਣੇ ਪਾਪਾ ਦੀਆਂ ਮਿੰਨਤਾਂ ਕਰ ਰਹੀ ਸੀ ਕਿ ਮੇਰੇ ਬੱਚੇ ਨੂੰ ਬਚਾ ਲਓ, ਪਰ ਮਨਿੰਦਰ ਬੇਵੱਸ ਸੀ। ਰੱਬ ਦੀਆਂ ਮਿੰਨਤਾਂ ਕਰਨ ਤੇ ਰੋਣ ਤੋਂ ਸਿਵਾਏ ਉਹ ਹੋਰ ਕੁਝ ਵੀ ਨਹੀਂ ਕਰ ਸਕਦਾ ਸੀ। ਰੱਬ ਵੀ ਉਸਨੂੰ ਰੁੱਸਿਆ ਲੱਗਦਾ। 4 ਘੰਟਿਆਂ ਬਾਅਦ ਮਹਿਰੀਨ ਨੂੰ ਹੋਸ਼ ਆਈ, ਪਰ ਹੁਣ ਬਿਲਕੁਲ ਸ਼ਾਂਤ ਸੀ। ਉਸਨੇ ਮਨਿੰਦਰ ਵੱਲ ਵੇਖਿਆ, ਉਹਦੀਆਂ ਅੱਖਾਂ ਵਿੱਚ ਕਈ ਸਵਾਲ ਸਨ, ਜਿਵੇਂ ਉਹ ਕਹਿ ਰਹੀ ਹੋਵੇ, ਮੈਨੂੰ ਬਹੁਤ ਭਰੋਸਾ ਸੀ ਪਾਪਾ ਤੁਹਾਡੇ 'ਤੇ, ਤੁਸੀਂ ਕੁਝ ਵੀ ਕਰ ਸਕਦੇ ਸੀ, ਤੁਸੀਂ ਕਦੇ ਵੀ ਆਪਣੇ ਬੱਚਿਆਂ ਨੂੰ ਨਿਰਾਸ਼ ਨਹੀਂ ਕੀਤਾ ਸੀ, ਪਰ ਅੱਜ ਕੀ ਹੋ ਗਿਆ ਪਾਪਾ? ਜਿਵੇਂ ਉਹ ਮਨਿੰਦਰ ਨੂੰ ਪੁੱਛ ਰਹੀ ਹੋਵੇ। ਮੈਨੂੰ ਮਾਫ਼ ਕਰ ਦੇ ਮੇਰੇ ਬੱਚੇ, ਤੁਹਾਡੇ ਪਾਪਾ ਵਿੱਚ ਐਨੀ ਹਿੰਮਤ ਨਹੀਂ ਕਿ ਉਹ ਰੱਬ ਨਾਲ ਲੜ ਸਕੇ। ਮਨਿੰਦਰ ਨੇ ਵੀ ਉਹਦੇ ਸਵਾਲ ਦਾ ਮਨ ਵਿੱਚ ਹੀ ਮਨ ਜਵਾਬ ਦਿੱਤਾ। ਅਗਲੇ ਦਿਨ ਉਸਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ।
ਮਹਿਰੀਨ ਚਾਹੁੰਦੀ ਸੀ ਕਿ ਮੰਮੀ ਪਾਪਾ ਜਲਦੀ ਵਾਪਸ ਲੁਧਿਆਣੇ ਚਲੇ ਜਾਣ, ਪਰ ਮਨਿੰਦਰ ਤੇ ਹਰਮੀਤ ਚਾਹੁੰਦੇ ਸਨ ਵੀ ਮਹਿਰੀਨ ਕੁਝ ਦਿਨ ਲਈ ਉਹਨਾਂ ਨਾਲ ਲੁਧਿਆਣੇ ਚਲੀ ਜਾਵੇ। ਜਨਰਲ ਸਾਹਿਬ ਵੀ ਇਹੋ ਚਾਹੁੰਦੇ ਸਨ। ਉਹਨਾਂ ਨੇ ਵੀ ਮਹਿਰੀਨ ਨੂੰ ਫੋਨ ਕੀਤਾ, ਬੱਚੇ ਤੁਸੀਂ ਸਾਡੇ ਕੋਲ ਆ ਜਾਓ, ਅਸੀਂ ਵੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੁਹਾਡੀ ਮੰਮਾ, ਭਾਬੀ ਸਭ ਤੁਹਾਨੂੰ ਯਾਦ ਕਰ ਰਹੇ ਨੇ। ਜਨਰਲ ਸਾਹਿਬ ਨੇ ਮਹਿਰੀਨ ਨੂੰ ਕਿਹਾ, ਪਾਪਾ ਜੇ ਮੈਂ ਆ ਗਈ ਤਾਂ ਗੁਰਕਮਲ ਇਕੱਲੇ ਰਹਿ ਜਾਣਗੇ, ਪਾਪਾ ਉਹਨਾਂ ਨੂੰ ਵੀ ਉਨਾ ਹੀ ਦੁੱਖ ਹੈ। ਮਹਿਰੀਨ ਨੇ ਜਨਰਲ ਸਾਹਿਬ ਨੂੰ ਕਿਹਾ। ਮਹਿਰੀਨ ਦੇ ਸਿਰ 'ਤੇ ਹੱਥ ਰੱਖਿਆ। ਮਹਿਰੀਨ ਨੇ ਵੀ ਆਪਣੇ ਪਾਪਾ ਦਾ ਹੱਥ ਫੜ ਲਿਆ। ਬੇਟਾ, ਅਸੀਂ ਕੱਲ੍ਹ ਸਵੇਰੇ ਜਾ ਰਹੇ ਹਾਂ, ਮੈਂ ਟਿਕਟ ਬੁੱਕ ਕਰ ਲਈ, ਮਨਿੰਦਰ ਨੇ ਮਹਿਰੀਨ ਤੇ ਗੁਰਕਮਲ ਨੂੰ ਕਿਹਾ। ਅਗਲੇ ਦਿਨ ਮਨਿੰਦਰ ਹਰਮੀਤ ਨੂੰ ਲੈ ਕੇ ਵਾਪਸ ਲੁਧਿਆਣੇ ਆ ਗਿਆ, ਪਰ ਉਸ ਨੂੰ ਸਮਝ ਆ ਗਈ ਸੀ ਕਿ ਸਾਡਾ ਕੀਤਾ ਪਾਪ ਬੱਚੀ ਦੇ ਸਾਹਮਣੇ ਆ ਰਿਹਾ ਸੀ। ਮਹਿਰੀਨ ਦੀ ਜੇਠਾਣੀ ਨੇ ਵੀ ਕੁਝ ਮਹੀਨਿਆਂ ਬਾਅਦ ਦੂਸਰੇ ਬੱਚੇ ਨੂੰ ਜਨਮ ਦੇਣਾ ਸੀ। ਮਨਿੰਦਰ ਹੁਣ ਯੂਨੀਵਰਸਿਟੀ ਜਾਣ ਲੱਗ ਗਿਆ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ।